ਪ੍ਰੋਫੈਸਰ ਮਨਜੀਤ ਜੀ ਦਾ ਰੁਖ ਕਰਦਾ ਹਾਂ। ਪ੍ਰੋਫੈਸਰ ਸਾਹਿਬ, ਦੇਖੋ, ਸਿਆਸਤ ਨੂੰ ਤੁਸੀਂ ਬਹੁਤ ਨੇੜੇ ਤੋਂ ਦੇਖਦੇ ਨੇ। ਲੋਕ ਉਮੀਦ ਕਰਨ ਕਿ 2027 ਦੀਆਂ ਇਲੈਕਸ਼ਨ ਬਿਲਕੁਲ ਚਿਹਰਾ ਮੋਹਰਾ ਬਦਲ ਕੇ ਰੱਖ ਦੇਣਗੀਆਂ ਸਿਆਸਤ ਦਾ, ਖਾਸ ਤੌਰ ਤੇ ਮੈਂ ਟੌਪ ਲੀਡਰਸ਼ਿਪ ਦਾ ਜ਼ਿਕਰ ਕਰ ਰਿਹਾ।
ਦੇਖੋ ਗੌਰਵ ਜੀ, ਇਹ ਜ਼ਰੂਰੀ ਨਹੀਂ ਹੈ ਗੱਲਾਂ ਤੁਹਾਨੂੰ ਪੋਲੀਟੀਸ਼ੀਅਨ ਦੀ। ਜੇ ਪੋਲੀਟੀਸ਼ੀਅਨ ਸਾਰਾ ਸੱਚ ਬੋਲ ਦੇਣ, ਫਿਰ ਦੇਸ਼ ਦੇ ਵਿੱਚ ਸਾਡੇ ਲਈ ਗੱਲ ਕਰਨ ਲਈ ਜਗ੍ਹਾ ਕਿਹੜੀ ਰਹੂਗੀ? ਇਹ ਤੇ ਦਮ ਗਜੇ ਆ। giani harpreet singh ਉਹਨਾਂ ਨੇ ਆਪ ਚੋਣ ਨਹੀਂ ਲੜਨੀ, ਕਹਿੰਦੇ ਮੈਂ 40% ਨੌਜਵਾਨਾਂ ਨੂੰ ਲੜਾਊਂਗਾ। ਭਾਈ ਵਿੱਚੇ ਹੀ ਉਹ ਅਸਤੀਫਾ ਦੇ ਰਹੇ ਸੀ ਇੱਕ ਮੀਟਿੰਗ ਦੇ ਵਿੱਚ। ਮਤਲਬ ਇਹ ਗੱਲਾਂ ਹੁੰਦੀਆਂ ਆ ਬੱਲੇ ਸ਼ੇਰਾ ਬੱਲੇ ਸ਼ੇਰਾ ਕਰਕੇ ਲੋਕਾਂ ਨੂੰ ਥੋੜਾ ਉਤਸ਼ਾਹਤ ਕਰਨ ਦੀ, ਔਰ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ। ਮੈਂ ਤੇ ਕਹਿੰਦਾ ਨੌਜਵਾਨ ਆਉਣੇ ਚਾਹੀਦੇ ਆ। ਹੁਣ ਉਹ ਅਸਲ ਵਿੱਚ ਉਹ ਜਿਹੜੇ ਕਰ ਰਹੇ ਆ ਗੱਲ ਰਾਜਾ ਵੜਿੰਗ ਵੀ, ਉਹ ਰਾਹੁਲ ਗਾਂਧੀ ਦੀ ਭਾਸ਼ਾ ਕਰ ਰਿਹਾ, ਕਿਉਂਕਿ ਰਾਹੁਲ ਗਾਂਧੀ ਖੁਦ ਨੌਜਵਾਨ ਆ, ਸਿਆਲ ਦੇ ਵਿੱਚ ਵੀ ਕੋਈ ਗਰਮ ਕੱਪੜੇ ਨਹੀਂ ਪਾਉਂਦਾ, ਅੱਧੀ ਬਾਂਹ ਦੀ ਟੀ-ਸ਼ਰਟ ਪਾਈ ਹੁੰਦੀ ਆ। ਮੈਂ ਤੇ ਹੈਰਾਨ ਆ ਵੀ ਇਹ ਅਸਲੀ Gen-Z ਤੇ ਉਹੀ ਹੈ, ਹਾਲਾਂਕਿ ਉਹ ਮਿਲੀਨੀਅਮ ਦੇ ਵਿੱਚ ਆਉਂਦੇ ਆ, ਉਹ ਸਾਡੇ ਵਾਲੇ ਚ ਆਉਂਦੇ ਆ, ਪਰ ਫਿਰ ਵੀ ਉਹਨਾਂ ਨੂੰ Gen-Z ਕਿਹਾ ਜਾ ਸਕਦਾ। ਉਹਦੇ ਬਾਅਦ ਇੱਕ ਨਵੀਂ ਜਨਰੇਸ਼ਨ ਵੀ ਆ, ਜਨਰੇਸ਼ਨ ਅਲਫਾ ਪੈਦਾ ਹੋ ਰਹੀ ਆ। ਇਹ ਚਲੋ ਥੋੜੇ ਫੈਸ਼ਨੇਬਲ ਟਰਮਸ ਆ, ਪਰ ਜੋ ਉਹਨਾਂ ਦੀਆਂ ਮਨਸ਼ਾ ਹੈਗੀਆਂ ਦੋਵਾਂ ਲੀਡਰਾਂ ਦੇ ਜਿਨ੍ਹਾਂ ਦੀਆਂ ਸਟੇਟਮੈਂਟ ਦਿੱਤੀਆਂ ਆ, ਉਹ ਚੰਗੀ ਆ। ਮੈਂ ਉਹਨੂੰ ਐਪਰੀਸ਼ੀਏਟ ਕਰਦਾ ਕਿ ਨਵਿਆਂ ਲੋਕਾਂ ਨੂੰ ਆਉਣਾ ਚਾਹੀਦਾ। ਪਰ ਮੈਂ ਇੱਕ ਗੱਲ ਨਾਲ ਹੀ ਕਹਿਣਾ ਆ, ਦੋ ਗੱਲਾਂ ਤੁਸੀਂ, ਇੱਕ ਤੇ ਤੁਸੀਂ ਆਪ ਹੀ ਦੱਸਤੀ ਆ ਕਿ ਆਮ ਆਦਮੀ ਪਾਰਟੀ Gen-Z ਆ, ਹੋਰ ਕੀ ਆ?
ਜੀ
ਜਿਹੜੇ ਇਹਦੇ ਚ ਆਏ ਆ, ਕਿਹੜੇ ਇਹਨਾਂ ਚੋਂ ਪੁਰਾਣੇ ਲੀਡਰ ਸੀਗੇ? ਕੋਈ ਪੁਰਾਣੇ ਲੀਡਰ ਨਹੀਂ ਸੀਗੇ। ਵੱਡੇ ਪੱਧਰ ਦੇ ਉੱਤੇ ਬਿਲਕੁਲ ਹੀ ਨਵੇਂ, ਜਿਹਨੂੰ ਕੇਜਰੀਵਾਲ ਨੇ ਟਿਕਟ ਦੇਤੀ ਉਹ ਹੀ ਬਣ ਗਿਆ। 92 ਬਣ ਗਏ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ।
ਠੀਕ ਹੈ।
ਇਸ ਕਰਕੇ Gen-Z ਦਾ ਤੇ ਪਹਿਲਾਂ ਹੀ ਰੈਵੋਲੂਸ਼ਨ ਆ ਚੁੱਕਾ, ਤੇ ਹੁਣ ਜਿਹੜੇ 4 ਸਾਲ ਦੀ ਸਰਕਾਰ ਹੰਢਾਈ ਆ, ਉਹ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ Gen-Z ਬਿਨਾਂ ਸੂਝ-ਬੂਝ ਤੋਂ, ਬਿਨਾਂ ਇੱਕ ਤਜਰਬੇ ਤੋਂ, ਬਿਨਾਂ ਇੱਕ ਵਿਜ਼ਨ ਤੋਂ, ਬਿਨਾਂ ਇੱਕ ਪੋਲੀਟੀਕਲ ਮਾਈਂਡ ਸੈਟ ਤੋਂ ਵੀ, ਤੁਸੀਂ ਇਕੱਲਾ ਉਹ ਫੋਨ ਤੋਂ ਪੜ੍ਹ ਪੜ੍ਹ ਕੇ ਤੁਸੀਂ ਹੋ ਜਾਣਾ, ਹਰ ਗੱਲ ਦਾ ਗੂਗਲ ਦੱਬ ਕੇ ਕਰ ਲਿਆ, ਹੁਣ ਚੈਟ GPT ਤੋਂ ਕਰ ਲਿਆ, ਹਰ ਗੱਲ ਦਾ ਜਵਾਬ ਆ ਗਿਆ। ਭਾਈ ਧਰਤੀ ਤੇ ਜੀਣਾ ਕਿਵੇਂ ਆ? ਜਿਹੜੀਆਂ ਰੀਅਲ ਟਾਈਮ ਦੇ ਵਿੱਚ ਤੁਸੀਂ ਆਪਣੀਆਂ ਸਾਰੇ ਮਸਲਿਆਂ ਨੂੰ ਕਨਫਰੰਟ ਕਰਕੇ ਇੰਨੇ ਡਾਈਵਰਸ ਲੋਕਾਂ ਨੂੰ ਇੱਕ ਜਗ੍ਹਾ ਤੇ ਰੱਖਣਾ, ਉਹ ਬਹੁਤ ਕਲਾ ਦਾ ਕੰਮ ਆ, ਬੜੀ ਮਿਹਨਤ ਦਾ ਕੰਮ ਆ, ਔਰ ਉਹ ਸੌਖਾ ਕੰਮ ਨਹੀਂ ਹੈ। ਮੇਰਾ ਖਿਆਲ ਹੈ ਕਿ ਦੇਖੋ ਜਿੰਨੇ ਜਿੱਤ ਕੇ ਆਏ, ਬਦਲਾ ਆਇਆ, ਬਦਲਾਅ ਆਇਆ, ਸਾਰਾ ਕੁਝ ਬਦਲਤਾ, ਇਹੀ ਆਪਾਂ ਗੱਲਾਂ ਕਰ ਰਹੀਆਂ ਅੱਜ, ਇਹੀ ਕਰ ਰਹੇ ਹਾਂ ਤੇ ਬਦਲ ਤੇ ਦਿੱਤਾ ਸਾਰਾ ਕੁਝ ਝਾੜੂ ਨੇ, ਪਰ ਉਦੋਂ ਬਾਅਦ ਜਿਹੜਾ ਧਰਾਤਲ ਤੇ ਪੰਜਾਬ 'ਚ ਕਿੰਨਾ ਕੁ ਬਦਲਿਆ, ਕਿੰਨਾ ਕੁ ਪਲਟਾਇਆ, ਕਿੰਨੀ ਕੁ ਨਵੀਂ ਸੋਚ ਆਈ, ਕਿੰਨਾ ਕੁ ਲੋਕਾਂ ਦੀਆਂ ਉਮੀਦਾਂ ਤੇ ਫੁੱਲ ਚੜੇ ਆ ਜਾਂ ਉਹਨਾਂ ਦੇ ਸੁਪਨੇ ਪੂਰੇ ਹੋਏ ਆ, ਉਹ ਹੁਣ ਲੋਕ 27 ਚ ਉਹਦੇ ਤੇ ਵੀ ਫੈਸਲਾ ਕਰਨਗੇ।
ਠੀਕ ਹੈ।
ਇਸ ਕਰਕੇ ਰਾਜਨੀਤਿਕ ਲੋਕਾਂ ਦੀ
ਠੀਕ ਹੈ। ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਬਿਲਕੁਲ ਯੰਗ ਬ੍ਰਿਗੇਡ ਵਾਲਾ ਫਾਰਮੂਲਾ ਹੈ, ਉਹ ਆਮ ਆਦਮੀ ਪਾਰਟੀ ਇੱਕ ਤਰੀਕੇ ਨਾਲ ਇੰਪਲੀਮੈਂਟ ਡਾਇਰੈਕਟਲੀ ਔਰ ਇਨਡਾਇਰੈਕਟਲੀ ਕਰ ਗਈ। ਔਰ ਨਹੀਂ, ਮਤਲਬ ਮੈਂ ਤਾਂ ਇਹ ਵੀ ਸਮਝਣਾ ਚਾਹ ਰਿਹਾ ਕਿ 70 ਨਵੇਂ ਚਿਹਰਿਆਂ ਦਾ ਮਤਲਬ ਇਹੀ ਸਮਝਿਆ ਜਾਵੇ ਕਿ ਅੰਡਰ 30 ਹੋਣਗੇ ਉਹ, ਜਦੋਂ ਰਾਜਾ ਵੜਿੰਗ ਬੋਲਦੇ ਨੇ, ਤੁਹਾਡੀ ਨਜ਼ਰ ਨਾਲ ਇਹੀ ਹੋਏਗਾ?
ਬਿਲਕੁਲ ਨਹੀਂ, ਇਹਨਾਂ ਦੀ ਯੂਥ ਦੀ ਡੈਫੀਨੇਸ਼ਨ ਹੈ 45 ਸਾਲ ਤੱਕ, ਸਾਡੀ Gen-Z ਵਾਲੀ ਨਹੀਂ ਹੈਗੀ ਅੱਜ ਉਹਨਾਂ ਦੀ। ਮਤਲਬ ਅੱਛਾ ਉੱਥੇ ਕਿਹੜਾ ਕੋਈ ਡੇਟ ਆਫ ਬਰਥ,
ਅੱਛਾ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਪੋਲੀਟੀਕਲ ਜਿਹੜੇ ਯੰਗ ਹੈ ਉਹ ਜੇ 45 ਸਾਲ ਦੇ ਨੇ ਤਾਂ ਯੰਗ ਹੈ।
ਉਹ ਯੂਥ ਯੂਥ ਸਭਾ ਦੇ ਮੈਂਬਰ ਹੋ ਸਕਦੇ ਆ 45 ਸਾਲਾਂ ਤੱਕ, ਤੇ ਕਿੰਨੇ ਮੈਂਬਰ ਹੈਗੇ ਆ ਉਹਨਾਂ ਦੇ ਨੌਜਵਾਨ ਸਭਾ ਦੇ, ਉਹ ਨੌਜਵਾਨ ਆ।
ਯੂਥ ਲੀਡਰ ਨੇ।
ਤੁਸੀਂ ਵੀ ਮਤਲਬ ਇਹਨਾਂ ਦੇ ਹਿਸਾਬ ਨਾਲ ਤੁਸੀਂ ਵੀ ਆਉਂਦੇ ਉਸੇ ਕੈਟਾਗਰੀ 'ਚ। ਤੁਹਾਡੇ ਵਰਗੇ ਚਿਹਰੇ ਆਉਣੇ ਚਾਹੀਦੇ ਆ ਜਿਨ੍ਹਾਂ ਦੇ ਵਿੱਚ ਨਵੀਂ ਸੋਚ, ਨਵੀਆਂ ਮਸਲਿਆਂ ਨੂੰ ਨਵੇਂ ਤਰੀਕੇ ਨਾਲ ਹੈਂਡਲ ਕਰ ਲੈਣ। ਪਰ ਨਾਲ ਹੀ ਰਾਜਾ ਵੜਿੰਗ ਨੇ ਵੀ ਜਿਹੜੀ ਗੱਲ ਕਹੀ ਆ, ਮੈਂ ਵੀ ਇਹ ਕਹਿਣਾ ਆ ਕਿ ਜੇ ਪੁਰਾਣੀ ਸੋਚ ਵਾਲਿਆਂ ਦੀ ਲੀਡਰਸ਼ਿਪ ਨਹੀਂ ਆ, ਜਿੰਨਾ ਚ ਸਹਿਜ ਆ, ਤਹੱਮਲ ਆ, ਜਿਹੜੀਆਂ ਚੀਜ਼ਾਂ ਨੂੰ ਟੋਟਲਿਸਟਿਕ ਪਰਸਪੈਕਟਿਵ 'ਚ ਦੇਖ ਸਕਦੇ ਆ, ਸਿਰਫ ਨੈਰੋ ਹੀ ਨਹੀਂ ਕਿ ਮੈਨੂੰ ਕੀ ਮਿਲੂਗਾ, ਜਾਂ ਜਿਹੜੇ 5 ਮਿੰਟਾਂ 'ਚ MSP ਲਾਗੂ ਕਰਦੇ ਉਹ ਇਕੱਲੇ ਉਹ ਤਾਂ ਫਿਰ ਬਾਅਦ ਵਿੱਚ ਕਿੰਨਾ ਮਹਿੰਗਾ ਪੈਂਦਾ ਇਹੋ ਜਿਹੀਆਂ ਗੱਲਾਂ ਕਰਨ ਵਾਲਿਆਂ ਨੂੰ।
ਜੀ
ਇਸ ਲਈ ਇਹ ਦੋਵਾਂ ਦਾ ਇੱਕ ਮਿਕਸ ਅਪ ਹੋਣਾ ਚਾਹੀਦਾ ਔਰ ਇਹੋ ਜਿਹੀ ਜਿਹੜੀ ਤਬਦੀਲੀ ਆਉਣੀ ਉਹ ਜ਼ਰੂਰੀ।
ਠੀਕ ਹੈ। ਚਲੋ, ਸਾਡੇ ਨਾਲ ਕੁਝ ਕਾਲਰ ਜੁੜਨੇ ਸ਼ੁਰੂ ਹੋ ਚੁੱਕੇ ਨੇ, ਆਪਾਂ ਉਹਨਾਂ ਦੀ ਵੀ ਰਾਏ ਲੈਂਦੇ ਹਾਂ ਅੱਜ। ਇਸ ਕਰਕੇ ਮੈਂ ਇਸ ਟੌਪਿਕ ਨੂੰ ਵੀ ਚੁਣਿਆ ਪ੍ਰੋਫੈਸਰ ਸਾਹਿਬ ਤੇ ਸਤੀਸ਼ ਜੀ, ਕਿ ਥੋੜਾ ਲੋਕਾਂ ਦੇ ਮਨ ਦੇ ਵਿੱਚ ਕੀ ਆ ਉਹ ਵੀ ਪਤਾ ਲੱਗੇ। ਮੈਂ ਤਾਂ ਰਿਕੁਐਸਟ ਕਰਾਂਗਾ ਕਿ ਜਿਹੜੇ ਇਸ ਸਮੇਂ ਸਾਨੂੰ ਬਿਲਕੁਲ ਯੰਗ ਲੋਕ ਦੇਖ ਰਹੇ ਨੇ ਉਹ ਵੀ ਕਾਲ ਕਰਨ, ਜਿਹੜੇ ਤਜਰਬੇਕਾਰ ਦੇਖ ਰਹੇ ਨੇ ਉਹ ਵੀ ਕਾਲ ਕਰਨ, ਤਾਂ ਕਿ ਲੋਕਾਂ ਦੇ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਹੈ ਉਹ ਪੋਲੀਟੀਸ਼ੀਅਨਸ ਨੂੰ ਵੀ ਪਤਾ ਲੱਗੇ। ਅੱਜ ਬਹੁਤ ਸਾਰੇ ਪੋਲੀਟੀਸ਼ੀਅਨਸ ਤੱਕ ਵੀ ਇਹ ਗੱਲਬਾਤ ਪਹੁੰਚ ਰਹੀ ਹੋਏਗੀ, ਉਹ ਵੀ ਹੋ ਸਕਦਾ ਹੈ ਕਿ ਆਪਣੇ ਘਰ ਦੇ ਵਿੱਚ ਬੈਠ ਕੇ ਕਮਰੇ ਦੇ ਵਿੱਚ ਆਪਾਂ ਸਾਰਿਆਂ ਨੂੰ ਸੁਣ ਰਹੇ ਹੋਣ। ਸਾਡੇ ਨਾਲ ਭੁਪਿੰਦਰ ਸਿੰਘ ਪੰਛੀ ਜੁੜ ਰਹੇ ਨੇ, ਬਟਾਲਾ ਤੋਂ ਨੇ। ਭੁਪਿੰਦਰ ਜੀ ਅੱਗੇ ਵੀ ਜੁੜਦੇ ਨੇ ਤੇ ਕੋਈ ਨਾ ਕੋਈ ਲਾਈਨਾਂ ਸਾਨੂੰ ਸੁਣਾ ਕੇ ਜਾਂਦੇ ਨੇ। ਭੁਪਿੰਦਰ ਜੀ, ਸਵਾਗਤ ਹੈ ਤੁਹਾਡਾ, ਤੇ ਅੱਜ ਫਿਰ ਕੀ ਖਾਸ?
ਸ਼ੁਕਲਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਆ ਰਹੀ ਹੈ ਤੁਹਾਡੀ ਆਵਾਜ਼, ਆ ਰਹੀ ਹੈ
ਅਕਸਰ ਦੀ ਤਰ੍ਹਾਂ ਜਿਵੇਂ ਤੁਸੀਂ ਕਿਹਾ ਕਿ ਵਾਹ ਜਵਾਨੀ ਵਾਹ ਜਵਾਨੀ ਤੇਰੇ ਜਿਹੀ ਨਹੀਂ ਹੋਣੀ, ਵਾਹ ਜਵਾਨੀ ਵਾਹ ਜਵਾਨੀ ਤੇਰੇ ਜਿਹੀ ਨਹੀਂ ਹੋਣੀ, ਅੱਖੋਂ ਅੰਨੀ ਕੰਨੋਂ ਬੋਲੀ ਫਿਰ ਸੋਹਣੀ ਦੀ ਸੋਹਣੀ। ਬੇਨਤੀ ਸ਼ੁਕਲਾ ਜੀ ਸੁਣਿਓ
ਜੀ।
ਭਈ ਮੈਂ ਪ੍ਰੋਫੈਸਰ ਮਨਜੀਤ ਸਿੰਘ ਹੁਣਾਂ ਨੂੰ ਵੀ ਬੜਾ ਗੰਭੀਰਤਾ ਦੇ ਨਾਲ ਸੁਣਿਆ। ਉਹ ਕਹਿ ਰਹੇ ਆ, ਮੈਨੂੰ ਉਹ ਲੱਗਦਾ ਕਿ ਉਹ ਇੱਕ ਸਮਾਜ ਸ਼ਾਸਤਰੀ ਹੋਣ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਇਸ ਵੇਲੇ ਕਿਸੇ ਰਾਜਨੀਤਿਕ ਪਾਰਟੀ ਨੂੰ ਜ਼ਿਆਦਾ ਉਹ ਤਰਜੀਹ ਦੇ ਰਹੇ ਆ।
ਅੱਛਾ
ਜਦੋਂ ਸ਼ੁਕਲਾ ਜੀ ਅਸੀਂ ਕਰਤਾਰ ਸਿੰਘ ਸਰਾਭਾ ਦੀ ਉਮਰ ਦੀ ਗੱਲ ਕਰਨੀ ਹੈ ਸ਼ਹੀਦ ਊਧਮ ਸਿੰਘ ਦੀ ਗੱਲ ਕਰਨੀ ਹੈ ਔਰ ਪੰਜਾਬ ਦੇ ਭਗਤ ਸਿੰਘ ਦੀ ਗੱਲ ਕਰਨੀ ਹੈ, ਤੇ ਉਹ ਉਸ ਵੇਲੇ ਦੇ ਰਾਜਨੀਤਿਕ ਲੀਡਰ ਸੀਗੇ ਆਪਣੇ ਵੇਲੇ ਦੇ, ਤੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਮਹੱਤਵਪੂਰਨ ਯੋਗਦਾਨ ਦੇ ਕੇ ਜਾਨਾਂ ਦੇ ਦਿੱਤੀਆਂ।
ਜੀ,
ਤੇ ਉਹਨਾਂ ਦੀ ਉਮਰ ਫਿਰ ਕਿਹੜੇ ਕੈਟੇਗਰੀ 'ਚ ਰੱਖੋਗੇ, ਕਿਹੜੇ ਜਨ 'ਚ ਰੱਖੋਗੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਦੇ ਦਿੱਤੀ? ਅਸੀਂ ਕਹਿ ਦਈਏ ਕਿ ਜੇ ਆਹ ਫਲਾਣਾ ਯੰਗ ਬ੍ਰਿਗੇਡੀਅਰ ਆ ਤੇ ਇਹ ਫਲਾਣਾ ਯੰਗ ਬ੍ਰਿਗੇਡੀਅਰ ਆ ਤੇ ਆਹ ਇਸ ਰਾਜਨੀਤਿਕ ਪਾਰਟੀ ਦੀ ਗੱਲ ਕਰ ਰਿਹਾ, ਸ਼ਾਇਦ ਇਹ ਸਮਾਜ ਸ਼ਾਸਤਰੀ ਲੋਕਾਂ ਨੂੰ ਉਹ ਰਾਜਨੀਤਿਕ ਲੋਕ ਜਿਨ੍ਹਾਂ ਨੇ ਚੜ੍ਹਦੀ ਜਵਾਨੀ 'ਚ ਰਾਜਨੀਤਿਕ ਘੋੜਦਿਆਂ ਦੇਸ਼ ਲਈ ਜਾਨਾਂ ਵਾਰ ਦਿੱਤੀਆਂ, ਉਹ ਕਿਹੜੀ ਪੀੜ੍ਹੀ 'ਚ ਰੱਖੋਗੇ?
ਠੀਕ ਹੈ।
ਹੁਣ ਮੈਂ ਆਉਣਾ ਅੱਜ ਦੇ ਮੁੱਦੇ ਵੱਲ।
ਕਿ ਜੇ ਚੜ੍ਹਦੀ ਜਵਾਨੀ ਨੂੰ ਇੱਕ ਸਹੀ ਦਿਸ਼ਾ, ਸਹੀ ਨਿਰਦੇਸ਼, ਸਹੀ ਰਸਤੇ ਅੱਜ ਦੇ ਰਾਜਨੀਤੀਵਾਨਾਂ ਨੂੰ ਦੱਸੇ ਹੁੰਦੇ ਤੇ ਚੜ੍ਹਦੀ ਜਵਾਨੀ ਰਾਜਨੀਤੀ ਦੇ ਵਿੱਚ ਜ਼ਰੂਰ ਆਉਂਦੀ।
ਜੀ ਹੂੰ
ਹੁਣ ਜਦੋਂ ਚੜ੍ਹਦੀ ਜਵਾਨੀ ਸਾਡੀ ਇਹਨਾਂ ਰਾਜਨੀਤਿਕ ਲੋਕਾਂ ਕਰਕੇ ਨਸ਼ੇ ਦੇ ਰਾਹ ਵੱਲ ਤੁਰ ਪਈ, ਹਿੰਸਕ ਰਾਹਾਂ ਵੱਲ ਤੁਰ ਪਈ, ਗੈਂਗਸਟਰਾਂ ਵੱਲ ਤੁਰ ਪਈ, ਤੇ ਸਾਡਾ ਸਮਾਜ ਪੂਰਾ ਦਾ ਪੂਰਾ ਤੇ ਚੜ੍ਹਦੀ ਜਵਾਨੀ ਸ਼ੁਕਲਾ ਜੀ ਦਿਸ਼ਾਹੀਣ ਹੋ ਗਈ।
ਠੀਕ ਹੈ, ਹੂੰ ਹੂੰ ਹੂੰ
ਔਰ ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਸਾਡੇ ਬਜ਼ੁਰਗ ਲੋਕ ਨੇ ਜਿਹੜੇ, ਬਜ਼ੁਰਗ ਲੀਡਰ ਆ ਜਿਹੜੇ ਸਾਡੇ, ਉਹ ਸਾਨੂੰ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਜਾਂ ਕ੍ਰਾਂਤੀਕਾਰੀ ਤੌਰ ਤੇ ਰਸਤੇ ਦੱਸਦੇ ਆ।
ਹੂੰ ਠੀਕ ਹੈ।
ਤੇ ਮੈਨੂੰ ਅੱਜ ਕਿਸੇ ਇੱਕ ਲੀਡਰ ਦਾ ਮੇਰੇ ਦਿਮਾਗ 'ਚ ਨਾਂ ਹੀ ਨਹੀਂ ਆ ਰਿਹਾ ਜਿਹੜਾ।
ਹੂੰ।